ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਹੋਣਗੇ, ਇਹ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਬੀਤੀ ਕੱਲ ਰਾਤ ਤੋਂ ਹੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਵਰਖਾ ਦੇਖਣ ਨੂੰ ਮਿਲ ਰਹੀ ਹੈ, ਪਰ ਸਵੇਰ ਤੋਂ ਤਗੜੀ ਵਰਖਾ, ਗੜੇਮਾਰੀ ਦੇ ਹਾਲਾਤ ਪੰਜਾਬ ਵਿੱਚ ਬਣੇ ਹੋਏ ਨੇ, ਜਿਹਦੇ ਨਤੀਜੇ ਵਜੋਂ ਠੰਡ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਹਲੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਪੱਛਮੀ ਸਿਸਟਮ ਦੀ ਕਾਰਵਾਈ ਹੈ, ਉਹ ਪੰਜਾਬ ਦੇ ਵਿੱਚੋਂ ਇਸ ਤਰੀਕੇ ਨਾਲ ਨਿਕਲਦੀ ਹੋਈ ਅੱਗੇ ਨਜ਼ਰ ਆ ਰਹੀ ਹੈ। ਪੱਛਮੀ ਹਵਾ ਵੀ ਠੰਡੇ ਰੂਪ ਦੇ ਵਿੱਚ ਕਾਫੀ ਜ਼ਿਆਦਾ ਚੱਲੀ, ਪਰ ਹੁਣ ਸ਼ਾਮ ਤੋਂ ਲੈ ਕੇ ਰਾਤ ਤੱਕ ਮੌਸਮ ਬਦਲਣ ਵਾਲਾ ਜੀ, ਹਾਲਾਤ ਥੋੜ੍ਹੇ ਜਿਹੇ ਸੁਧਰ ਸਕਦੇ ਨੇ, ਪਰ ਹਲੇ ਵੀ ਗੜੇਮਾਰੀ ਅਤੇ ਮੀਂਹ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ। ਤਾਜ਼ਾ ਹਾਲਾਤ ਤੁਹਾਡੇ ਇਲਾਕੇ ਵਿੱਚ ਕੀ ਨੇ, ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਤਹਿਸੀਲ ਤੋਂ ਬਿਲੋਂਗ ਕਰਦੇ ਹੋ, ਕਮੈਂਟ ਜ਼ਰੂਰ ਕਰੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗੂਗੀ, ਵੀਡੀਓ ਲਾਈਕ ਕਰ ਦਿਓ। ਤਾਜ਼ਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਸਿਸਟਮ ਨੇ ਉਹ ਬੱਦਲਵਾਈ ਵਾਲੇ ਇਸ ਤਰੀਕੇ ਨਾਲ ਅੱਗੇ ਨਿਕਲ ਰਹੇ ਨੇ ਤੇ ਕਈ ਇਲਾਕੇ 'ਚ ਇਸ ਤਰੀਕੇ ਨਾਲ ਹਵਾ ਚੱਲ ਰਹੀ ਹੈ, ਯਾਨੀ ਕਿ ਚੱਕਰਵਾਤੀ ਹਵਾ ਹਲੇ ਵੀ ਚੱਲ ਰਹੀ ਹੈ। ਅਗਰ ਮੈਂ ਤੁਹਾਨੂੰ ਜ਼ਿਲ੍ਹਿਆਂ ਦੀ ਗੱਲ ਕਰਾਂ ਤਾਂ ਜ਼ਿਲ੍ਹੇ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਦੋ ਔਰੇਂਜ ਅਲਰਟ ਜਾਰੀ ਹੋ ਚੁੱਕੇ ਨੇ ਦੋ ਇਲਾਕੇ ਦੇ ਵਿੱਚ, ਨੰਬਰ 1 ਇਹ, ਨੰਬਰ ਦੂਜਾ ਇਹ, ਤੇ ਬਾਕੀ ਮਾਲਵਾ ਬੈਲਟ ਜਿਹੜੀ ਹੈ ਹੌਲੀ ਹੌਲੀ ਉਹ ਕਿਤੇ ਨਾ ਕਿਤੇ ਮਾਲਵਾ ਬੈਲਟ ਦੇ ਵਿੱਚ ਜਿਹੜਾ ਉਹ ਸਿਸਟਮ ਥੋੜ੍ਹਾ ਜਿਹਾ ਗ੍ਰੀਨ ਆ ਰਿਹਾ, ਯਾਨੀ ਕਿ ਇਹਦੇ ਵਿੱਚ ਮੀਂਹ ਘਟਦਾ ਹੋਇਆ ਨਜ਼ਰ ਆ ਰਿਹਾ, ਪਰ ਮਾਝੇ 'ਚ, ਦੁਆਬੇ 'ਚ ਅਤੇ ਪੁਆਧ ਵਿੱਚ ਇਹਨਾਂ ਵਿੱਚ ਹਲੇ ਵੀ ਵਰਖਾ ਜਾਰੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਔਰੇਂਜ ਅਲਰਟ ਹੈ ਜੀ? ਤਾਂ ਇਹਦੇ ਵਿੱਚ ਮੇਨ ਤੌਰ ਤੇ ਆਪਣਾ ਨਵਾਂ ਸ਼ਹਿਰ ਦੇ ਨੇੜੇ ਤੇੜੇ ਦਾ ਇਲਾਕਾ ਹੋ ਗਿਆ, ਫਿਲੌਰ ਦਾ ਹੋ ਗਿਆ, ਫਗਵਾੜੇ ਦਾ ਹੋ ਗਿਆ, ਜਲੰਧਰ, ਹੁਸ਼ਿਆਰਪੁਰ, ਗੜ੍ਹਸ਼ੰਕਰ, ਨੰਗਲ, ਅਨੰਦਪੁਰ ਸਾਹਿਬ ਤੋਂ ਬਲਾਚੌਰ ਦਾ ਇਲਾਕਾ, ਫਿਰ ਲੁਧਿਆਣਾ ਈਸਟ ਵੈਸਟ, ਇਹਨਾਂ ਵਿੱਚ ਤਗੜੀ ਵਰਖਾ ਹਲੇ ਜਾਰੀ ਹੈ। ਠੀਕ ਹੈ ਜੀ। ਤੇ ਮੇਨ ਤੌਰ ਤੇ ਨਵਾਂ ਸ਼ਹਿਰ ਤੋਂ ਜਲੰਧਰ, ਨਵਾਂ ਸ਼ਹਿਰ ਤੋਂ ਲੁਧਿਆਣਾ, ਇਹ ਉਹ ਇਲਾਕੇ ਨੇ ਜਿਹਨਾਂ ਵਿੱਚ ਤਗੜੀ ਵਰਖਾ ਜਾਰੀ ਹੈ ਜੀ। ਗੜੇਮਾਰੀ ਵੀ ਹੋ ਰਹੀ ਹੈ, ਹੁਸ਼ਿਆਰਪੁਰ ਵਿੱਚ ਵੀ ਗੜੇਮਾਰੀ ਹੋ ਰਹੀ ਹੈ, ਦੁਪਹਿਰੇ ਲਗਭਗ 3 ਵਜੇ ਦਾ ਸਮਾਂ ਜੀ। ਤੇ ਇੱਧਰਲੇ ਪਾਸੇ ਅਗਰ ਚੱਲ ਜਾਈਏ ਤਾਂ ਰਾਜਪੁਰਾ, ਡੇਰਾਬੱਸੀ, ਪਟਿਆਲਾ, ਇਹਦੇ ਪਾਸੇ ਵੀ ਤਗੜੀ ਗੜੇਮਾਰੀ ਲਗਾਤਾਰ ਜਾਰੀ ਹੈ ਤੇ ਆਉਂਦੇ 2-3 ਘੰਟੇ ਤੱਕ ਮੌਸਮ ਸਾਫ਼ ਹੋਣ ਦੀ ਉਮੀਦ ਹੈ। ਬਾਕੀ ਜਿਹੜੀ ਬੱਦਲਵਾਈ ਹੈ, ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਜਿਹੜੀ ਬਾਕੀ ਜਿਹੜਾ ਯੈਲੋ ਇਲਾਕਾ ਹੈ, ਅੰਮ੍ਰਿਤਸਰ ਤੋਂ ਗੁਰਦਾਸਪੁਰ, ਪਠਾਨਕੋਟ ਵੱਲ ਚੱਲ ਜਾਈਏ, ਮੋਗੇ ਵੱਲ ਚੱਲ ਜਾਈਏ ਆਪਾਂ, ਤਰਨਤਾਰਨ ਪੱਟੀ ਤੋਂ, ਮੋਗੇ ਤੋਂ ਮਲੇਰਕੋਟਲਾ, ਮਲੇਰਕੋਟਲੇ ਤੋਂ ਲੁਧਿਆਣਾ, ਫਤਿਹਗੜ੍ਹ ਸਾਹਿਬ, ਜਿਹੜੇ ਜਿੰਨਾ ਵੀ ਇਹ ਵਾਲਾ ਏਰੀਆ, ਸਾਰੇ ਵਿੱਚ ਯੈਲੋ ਅਲਰਟ ਹੈ, ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਣੀ ਰਹੂਗੀ। ਆਉਂਦੇ 2 ਤੋਂ 3 ਘੰਟੇ ਹੌਲੀ ਹੌਲੀ ਸਿਸਟਮ ਸੁਧਰੂਗਾ, ਪਰ ਠੰਡ ਜਿਹੜੀ ਹੈ ਬਰਕਰਾਰ ਰਹੂਗੀ, ਕਿਉਂਕਿ ਮੈਕਸਿਮਮ ਤਾਪਮਾਨ 15 ਡਿਗਰੀ ਦੇਖਿਆ ਗਿਆ ਵੱਖ-ਵੱਖ ਹਿੱਸਿਆਂ 'ਚ, ਤੇ 15 ਡਿਗਰੀ ਤਾਪਮਾਨ ਮਤਲਬ ਕਿ ਠੰਡ ਅਤੇ ਸ਼ੀਤ ਲਹਿਰ ਦਾ ਅਲਰਟ ਹਲੇ ਵੀ ਜਾਰੀ ਹੈ। ਤੇ ਰਾਤ ਦੇ ਸਮੇਂ ਮੌਸਮ ਕਿਵੇਂ ਦਾ ਹੋਵੇਗਾ, ਉਹ ਵੀਡੀਓ ਤੁਹਾਨੂੰ ਰਾਤ ਦੀ ਜਾਣਕਾਰੀ ਵਿੱਚ ਸਾਂਝੀ ਕਰਾਂਗੇ। ਇਸ ਕਰਕੇ ਵਾਰ-ਵਾਰ ਚੈਨਲ ਸਬਸਕ੍ਰਾਈਬ ਕਰਨ ਵਾਸਤੇ ਕਹਿੰਦੇ ਆ ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ। ਨੋਟੀਫਿਕੇਸ਼ਨ ਵਾਸਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਇੱਕ ਘੰਟੀ ਦਾ ਨਿਸ਼ਾਨ ਬਣਿਆ ਹੁੰਦਾ, ਉਹਨੂੰ ਟੱਚ ਕਰ ਦਿਓ ਨਾਲ ਦੀ ਨਾਲ, ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤਾਂ ਤੁਹਾਨੂੰ ਉਹ ਜਾਣਕਾਰੀ ਸਮੇਂ ਸਿਰ ਮਿਲਦੀ ਹੋ ਸਕੇ। ਧੰਨਵਾਦ ਜੀ। ਬਾਕੀ ਹੌਲੀ ਹੌਲੀ ਮੀਂਹ ਘਟੂਗਾ ਤੇ ਉਮੀਦ ਹੈ ਕਿ ਮੌਸਮ ਜਲਦ ਸੁਧਰ ਜਾਵੇ।